ਇਹ ਸੰਘਰਸ਼ ਜਾਰੀ ਰਹਿਣਾ ਚਾਹੀਦਾ ਹੈ। ਪਰ ਇੱਕ ਗੱਲ ਹੋਰ, ਇਹ ਨਹੀਂ ਹੋਣਾ ਚਾਹੀਦਾ ਵੀ ਕੋਈ ਬਹੁਤ ਵੱਡੀ ਪਾਰਟੀ ਹੈ, ਕੋਈ ਬਹੁਤ ਛੋਟੀ ਪਾਰਟੀ ਹੈ। ਨਹੀਂ, ਸਾਂਝੀਆਂ ਕਮੇਟੀਆਂ ਬਣਾ ਕੇ ਸੰਘਰਸ਼ ਹੋਣਾ ਚਾਹੀਦਾ ਹੈ। ਇਹਨਾਂ ਸਰਕਾਰਾਂ ਦੇ ਕੰਨਾਂ ਤੇ ਉਦੋਂ ਤੱਕ ਜੂੰ ਨਹੀਂ ਸਰਕਦੀ, ਜਦੋਂ ਤੱਕ ਸਾਂਝੇ ਤੌਰ ਤੇ ਘੋਲ ਨਹੀਂ ਲੜੇ ਜਾਂਦੇ। ਸਾਡੀਆਂ ਉਦੋਂ ਹੀ ਜਿੱਤਾਂ ਪ੍ਰਾਪਤ ਹੁੰਦੀਆਂ ਜਦੋਂ ਸਾਂਝੇ ਸੰਘਰਸ਼ਾਂ ਦੇ ਵਿੱਚ ਪੈ ਕੇ ਅਸੀਂ ਲੜਦੇ ਹਾਂ। ਤਾਂ ਮੈਂ ਇੱਕੋ ਅੱਗੇ ਬੇਨਤੀ ਕਰਦਾ ਵੀ ਇੱਕ ਤਾਂ ਸਾਨੂੰ ਸਾਂਝੀ ਕਮੇਟੀ ਬਣਾਉਣੀ ਚਾਹੀਦੀ ਹੈ ਤੇ ਲਗਾਤਾਰ ਇਹ ਲੜਾਈ ਜਿਹੜੀ ਜਾਰੀ ਰੱਖਣੀ ਚਾਹੀਦੀ ਹੈ। ਮੈਂ ਸੀਪੀਆਈਐਮ ਵੱਲੋਂ ਇਹ ਵਿਸ਼ਵਾਸ ਦਿਵਾਉਣਾ ਚਾਹੁੰਦਾ।
ਕਈ ਵਾਰੀ ਆਪਾਂ ਕਹਿ ਦਿੰਦੇ ਹਾਂ ਵੀ ਹੁਕਮ ਮਾਲਕ ਦਾ, ਪਰ ਇੱਥੇ ਕੋਈ ਹੁਕਮ ਮਾਲਕ ਦਾ ਨਹੀਂ ਹੋਇਆ। ਇੱਥੇ ਦੋਸਤੋ ਬੜਾ ਹੀ ਜ਼ਬਰਦਸਤ ਧੱਕਾ ਹੋਇਆ, ਜਿਹੜਾ ਨਾ ਸਹਿਣ ਯੋਗ ਹੈ। ਪਰ ਦੋਸਤੋ, ਕੋਈ ਗੱਲ ਨਹੀਂ,
ਕੀਤਾ ਜਾ ਰਿਹਾ ਹੈ।
ਇਹਨਾਂ ਨੇ ਮਾਂ ਦਾ ਪੁੱਤ ਦਾ
ਆਉਣ ਵਾਲੀਆਂ ਤੋਂ ਪੀੜ੍ਹੀਆਂ ਨੂੰ ਵੀ ਸਿਖਾ ਦੇਗਾ ਵੀ ਜੇ ਨੌਕਰੀ ਕਰਨੀ ਹੈ ਤਾਂ ਪੰਜਾਬ ਪੁਲਿਸ ਦੇ ਬੰਦੇ ਬਣ ਕੇ ਰਹਿ ਤੇ ਨੌਕਰੀ ਕਰੋ। ਆਹ ਮੇਰੇ ਨਾਲ ਹੋਇਆ ਤੇ ਆਹ ਹੋਇਆ, ਤੂੰ ਦੂਜਿਆਂ ਨੂੰ ਦੱਸੇਗਾ।
ਹੁਣ ਤੁਹਾਡੇ ਸਾਹਮਣੇ ਸਿੰਦਰ ਸਿੰਘ ਮਾਲੂ ਜੀ ਆਪਣੇ ਵਿਚਾਰ ਰੱਖਣਗੇ।
ਇੱਕ ਪਾਸੇ ਸਰਕਾਰ ਕਹਿ ਰਹੀ ਹੈ ਕਿ ਜਿਹਦਾ ਖੇਤ ਉਹਦਾ ਰੇਤ। ਆਪਾਂ ਕਹਿੰਦੇ ਆ, ਹੋ ਸਕਦਾ ਉਹ ਵਿਚਾਰਾ ਆਪਣੀ ਰੋਜੀ ਰੋਟੀ ਦੇ ਲਈ ਉਹ ਰੇਤ ਵਾਲੇ ਪਾਸੇ ਚਲਾ ਗਿਆ ਹੋਵੇ, ਹੋ ਸਕਦਾ ਹੈ ਰੁਜ਼ਗਾਰ ਨਾ ਹੋਣ ਕਰਕੇ ਉਹ ਕਿਸੇ ਨਾਲ ਦਿਹਾੜੀ ਚਲਾ ਗਿਆ ਹੋਵੇ, ਪਰ ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਮਾਂ ਦੇ ਪੁੱਤਰ ਨੂੰ, ਕਿਸੇ ਭੈਣ ਦੇ ਭਰਾ ਨੂੰ ਤੁਸੀਂ ਏਦਾਂ ਕੁੱਟ-ਕੁੱਟ ਕੇ ਉਹਦੀ ਜਾਨ ਲੈ ਲਓ। ਇਹ ਕਿਸੇ ਦਾ ਕੋਈ ਕਾਨੂੰਨੀ ਅਧਿਕਾਰ ਨਹੀਂ। ਬੜੀ ਦੁੱਖ ਦੀ ਗੱਲ ਹੈ ਕਿ ਪਰਸੋਂ ਦੀ ਜਿਹੜੀ ਇਹ ਵਾਰਦਾਤ ਹੋਈ ਹੈ, ਕੱਲ੍ਹ ਸਾਰਾ ਦਿਨ ਲੰਘ ਗਿਆ, ਸਾਡੇ ਲੋਕ, ਸਾਡੀਆਂ ਭੈਣਾਂ, ਸਾਡੀਆਂ ਮਾਤਾਵਾਂ, ਸਾਡੇ ਬਜ਼ੁਰਗ ਸੜਕ ਤੇ ਬੈਠੇ ਨੇ। ਕਿਸੇ ਵੱਲੋਂ ਵੀ ਇਸ ਜਿਹੜੀ ਘਟਨਾ ਹੈ, ਇਹਦੇ ਤੇ ਕੋਈ ਗੱਲ ਨਹੀਂ ਕੀਤੀ ਗਈ।
ਉਹਨਾਂ ਪਰਿਵਾਰ ਨੂੰ ਵਿਸ਼ਵਾਸ 'ਚ ਨਹੀਂ ਲਿਆ ਗਿਆ ਜਾਂ ਕਿਹੜੇ ਦੋਸ਼ੀ ਨੇ, ਉਹਨਾਂ ਤੇ ਕਾਰਵਾਈ ਨਹੀਂ ਕੀਤੀ ਗਈ। ਜੇ ਉੱਥੇ ਹੀ ਤੇ ਲੱਗ ਗਏ, ਵੱਡੇ ਵੱਡੇ ਚੈਨਲਾਂ ਨੇ ਖਬਰਾਂ ਲਾਈਆਂ, ਵੱਡੇ ਵੱਡੇ ਲੋਕ ਉਹਨਾਂ ਦੇ ਘਰਾਂ 'ਚ ਗਏ ਔਰ 24 ਘੰਟਿਆਂ ਦੇ ਅੰਦਰ ਪੁਲਿਸ ਨੇ ਐਨਕਾਊਂਟਰ ਕੀਤਾ ਔਰ ਉਸ ਪਰਿਵਾਰ ਨੂੰ ਵਿਸ਼ਵਾਸ ਹੋਇਆ ਕਿ ਅਸੀਂ ਤੁਹਾਡਾ ਬਦਲਾ ਲੈ ਲਿਆ। ਇਹ ਰੇਤਾ ਹੀ ਹੈ, ਸਾਡੀ ਧਰਤੀ ਹੈ ਜਿੱਥੇ ਅਸੀਂ ਰਹਿੰਦੇ ਹਾਂ। ਹੋ ਸਕਦਾ ਉਹ ਗਿਆ ਵੀ ਹੈ ਕਿ ਨਹੀਂ ਗਿਆ, ਹੋ ਸਕਦਾ ਉਹਦੇ ਰੇਤੇ ਵਾਲੇ ਪਾਸੇ ਉਹਨੇ ਉਹ ਕੱਢਣ ਦੀ ਕੋਸ਼ਿਸ਼ ਕੀਤੀ ਵੀ ਹੈ ਕਿ ਨਹੀਂ ਕੀਤੀ, ਪਰ ਤੁਸੀਂ ਖੁਦ ਵਕੀਲ ਬਣ ਕੇ, ਖੁਦ ਜੱਜ ਬਣ ਕੇ, ਖੁਦ ਸਾਰਾ ਤੁਸੀਂ ਇਨਸਾਫ ਆਪਣੇ ਹੱਥੀਂ ਲੈ ਕੇ ਇੱਕ ਮਾਂ ਦਾ ਪੁੱਤਰ ਮਾਰਤਾ, ਇੱਕ ਭੈਣ ਦਾ ਭਰਾ ਮਾਰਤਾ। ਔਰ ਰੱਬ ਤੋਂ ਡਰੋ ਕੰਜਰੋ, ਰੱਬ ਤੋਂ ਡਰੋ। ਜੇ ਤੁਹਾਨੂੰ ਸਰਕਾਰਾਂ ਨੇ ਪਾਵਰਾਂ ਦਿੱਤੀਆਂ ਨੇ, ਇਹਦਾ ਮਤਲਬ ਇਹ ਨਹੀਂ ਤੁਸੀਂ 84 ਦਾ ਦੌਰ ਫਿਰ ਲੈ ਆਓ। ਤੁਸੀਂ ਫਿਰ ਮਾਵਾਂ ਦੇ ਪੁੱਤ ਨੌਜਵਾਨ ਕੱਢ, ਇਹ ਪਾਵਰਾਂ ਸਦਾ ਨਹੀਂ ਰਹਿੰਦੀਆਂ ਹੁੰਦੀਆਂ, ਇਹ ਵਰਦੀਆਂ ਵੀ ਸਦਾ ਨਹੀਂ ਰਹਿੰਦੀਆਂ ਹੁੰਦੀਆਂ। ਇਹ ਲੋਕਾਂ ਦਾ ਉਤਸ਼ਾਹ ਜਦੋਂ ਮੁੱਕਦਾ ਹੈ ਨਾ, ਲੋਕਾਂ ਦਾ ਹਜੂਮ ਮੁੱਕਦਾ ਹੈ, ਤਾਂ ਵੱਡੇ ਵੱਡੇ ਰਾਜੇ ਮਹਾਰਾਜਿਆਂ ਨੂੰ
ਆਪਾਂ ਸਾਰੇ ਸੋਗ ਵੀ ਕਰ ਰਹੇ ਹਾਂ, ਧਰਨਾ ਵੀ ਲਾ ਰਹੇ ਹਾਂ ਤੇ ਸੋਗ ਵਿੱਚ ਵੀ ਬੈਠੇ ਹਾਂ। ਤੇ ਅੱਜ ਕਿੱਥੇ ਸਥਿਤੀ ਪਹੁੰਚ ਚੁੱਕੀ ਹੈ ਕਿ ਲੋਕ ਰਾਜ ਦੀ ਗੱਲ ਕਰ ਰਹੇ, ਲੋਕ ਰਾਜ ਤਾਂ ਖਤਮ ਹੋ ਚੁੱਕਿਆ, ਪੁਲਿਸ ਰਾਜ ਵੀ ਕੁਝ ਹੱਦ ਤੱਕ ਇੰਨੀ ਜ਼ਿਆਦਤੀ ਕਰ ਰਿਹਾ, ਪੁਲਿਸ ਰਾਜ ਹੀ ਹੈ। ਇਸ ਵੇਲੇ ਇਹਨਾਂ ਨੂੰ ਜਿਹੜੇ ਸ਼ਕਤੀਆਂ ਨੇ, ਜਿਹੜੇ ਥਾਣਿਆਂ ਦੇ SHO, DSP, ਇਹ ਲੋਕਾਂ ਦੀ ਰਾਖੀ ਨਹੀਂ, ਲੋਕਾਂ ਦੇ ਕਾਤਲ ਬਣ ਕੇ ਵਿਚਰ ਰਹੇ ਨੇ। ਜਿਨ੍ਹਾਂ ਨੇ ਕਾਨੂੰਨ ਨੂੰ ਆਪਣੇ ਹੱਥ ਵਿੱਚ ਲੈ ਕੇ ਵਰਤ ਕੇ ਲੋਕਾਂ ਦੀ ਰਾਖੀ ਕਰਨੀ ਹੁੰਦੀ ਹੈ, ਜੇ ਉਹ ਹੀ ਕਾਤਲ ਬਣ ਜਾਣ ਤਾਂ ਫਿਰ ਲੋਕਾਂ ਦਾ ਕਿਸ ਤਰ੍ਹਾਂ ਵਸੇਬ ਹੋਗਾ, ਲੋਕੀ ਕਿਸ ਤਰ੍ਹਾਂ ਆਪਣਾ ਗੁਜ਼ਾਰਾ ਕਰਨਗੇ? ਪਰ ਇਹ ਹਾਲਾਤ ਪਿਛਲੇ ਲੰਬੇ ਸਮੇਂ ਤੋਂ ਚੱਲ ਰਹੇ ਨੇ ਔਰ ਅੱਗੇ ਚੱਲ ਰਹੇ ਨੇ। ਤੇ ਪੁਲਿਸ ਤੇ ਡਰ, ਪੁਲਿਸ ਰਾਜ, ਪੁਲਿਸ ਨੂੰ ਇੰਨੀ ਸ਼ਕਤੀ ਦਿੱਤੀ ਹੋਈ ਹੈ ਕਿ ਕੋਈ ਵੀ ਇਹਨਾਂ ਦੇ ਖਿਲਾਫ ਬੋਲੇ, ਕੋਈ ਇਹਨਾਂ ਦੇ ਖਿਲਾਫ ਆਵਾਜ਼ ਕਰਨਾ ਚਾਹੇ, ਜਿੰਨੀ ਮਰਜ਼ੀ ਜ਼ਿਆਦਤੀ ਕਰ ਲੈਣ, ਤੇ ਉਹਨੂੰ ਵੀ ਸਬਕ ਸਿਖਾਇਆ ਜਾਏ। ਇਹ ਸਰਕਾਰਾਂ ਦੀ ਹਦਾਇਤਾਂ ਨੇ। ਹਦਾਇਤਾਂ ਜੇ ਨਾ ਹੋਣ ਤਾਂ ਤੁਸੀਂ ਕਹਿ ਰਹੇ ਹੋ ਪਰਸੋਂ ਰਾਤ ਦਾ ਇਹ ਵਾਕਿਆ ਹੋ ਜਾਣਾ ਤੇ ਕਤਲ ਕਰ ਦੇਣਾ, ਪੁਲਿਸ ਨੇ ਕਤਲ ਕਰ ਦੇਣਾ। ਤੇ ਕੋਈ ਰਾਜਨੀਤਿਕ ਆਗੂ ਜਿਹੜਾ ਸੰਬੰਧਿਤ ਇਸ ਵੇਲੇ ਰਾਜ ਕਰ ਰਹੇ ਨੇ ਲੋਕ, ਸਮਾਂ ਨਹੀਂ ਇੱਥੇ ਆਉਣ ਦਾ, ਤਾਂ ਇਹ ਕਾਤਲਾਂ ਦੇ ਹਮਾਇਤੀ ਨੇ, ਤੁਹਾਡੇ ਲੋਕਾਂ ਦੇ ਹਮਾਇਤੀ ਨਹੀਂ। ਇਸ ਕਰਕੇ ਤੁਸੀਂ ਸਾਰੇ ਜਿਹੜੇ ਸੋਗ ਵਿੱਚ ਬੈਠੇ ਹੋ, ਇਨਸਾਫ ਲੈਣ ਲਈ ਬੈਠੇ ਹੋ। ਇੱਕ ਨੌਜਵਾਨ ਦਾ ਇਨਸਾਫ ਜੇ ਆਪਾਂ ਨਾ ਲੈ ਸਕੇ ਤਾਂ ਹੋਰ ਕਈ ਨੌਜਵਾਨਾਂ ਦੇ ਕਤਲ ਹੋਣਗੇ ਇਹਨਾਂ ਦੇ ਪੁਲਿਸ ਦੇ ਹੱਥੋਂ। ਇਸ ਕਰਕੇ ਇਹਦਾ ਇਨਸਾਫ ਲੈਣਾ ਤੇ ਅੱਗੇ ਨੌਜਵਾਨਾਂ ਦੀ ਜਾਨਾਂ ਨੂੰ ਬਚਾਉਣਾ।
ਉਹ ਅਸੀਂ ਤਾਂ ਹੀ ਬਚਾ ਸਕਦੇ ਹਾਂ ਜੇ ਅਸੀਂ ਸਾਰੇ ਇਨਸਾਫ ਪਸੰਦ ਲੋਕ ਜਿੰਨੇ ਵੀ ਹਾਂ, ਸਾਰੇ ਇਨਸਾਫ ਪਸੰਦ ਲੋਕ ਇਸ ਇਨਸਾਫ ਦੀ, ਇਸ ਲੜਾਈ ਦੇ ਮੈਦਾਨ ਵਿੱਚ ਸਾਰੇ ਆਪਾਂ ਇਕੱਠੇ ਹੋ ਕੇ ਮੈਦਾਨ ਵਿੱਚ ਖੜੀਏ। ਜਿਸ ਤਰ੍ਹਾਂ ਪਹਿਲਾਂ ਵੀ ਕਈ ਵਾਰੀ ਗੱਲ ਆ ਰਹੀ ਹੈ ਕਿ ਇਸ ਇਲਾਕੇ ਦੀ ਇਸ ਲੜਾਈ ਦੀ ਸੰਘਰਸ਼ ਕਮੇਟੀ ਬਣਾਓ। ਉਹ ਲੜਾਈ ਦੀ ਜਿਹੜੀ ਸੰਘਰਸ਼ ਕਮੇਟੀ ਹੋਏਗੀ, ਉਹ ਪੂਰਾ ਇਨਸਾਫ ਤੱਕ ਔਰ ਸਜ਼ਾ ਦਿਵਾਉਣ ਤੱਕ ਇਹਦੀ ਅਗਵਾਈ ਕਰੇ। ਤੁਹਾਡੇ ਇਲਾਕੇ ਵਿੱਚ ਬੜੇ ਲੰਮੇ ਸਮੇਂ ਤੋਂ ਪੁਲਿਸ ਦੇ ਕਤਲ ਕੀਤੇ ਹੋਏ ਬੰਦਿਆਂ ਦੇ, ਤੁਹਾਨੂੰ ਪਤਾ ਹੋਏਗਾ, ਤੁਹਾਡੇ ਇਲਾਕੇ ਏਡੀ ਵੱਡੀ ਲੜਾਈ ਲੜਨ ਦੇ ਬਾਵਜੂਦ ਵੀ ਔਰ ਪੁਲਿਸ ਦੀਆਂ ਡਾਂਗਾਂ ਖਾਂਦੇ ਰਹੇ। ਸਰਕਾਰਾਂ ਉਦੋਂ ਵੀ ਜ਼ਿਆਦਤੀਆਂ ਕਰਨ ਵਾਲੀ ਸੀ, ਸਰਕਾਰਾਂ ਅੱਜ ਵੀ ਜ਼ਿਆਦਤੀਆਂ ਕਰਨ ਵਾਲੀਆਂ ਨੇ। ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਆਪਣੀ ਆਵਾਜ਼ ਇਨਸਾਫ ਲਈ ਇਕੱਠੀ ਕਰਕੇ ਆਪਣੀ ਸ਼ਕਤੀ ਬਣਾ ਕੇ ਲੜਾਂਗੇ ਤਾਂ ਇਨਸਾਫ ਮਿਲੇਗਾ। ਜਿਸ ਤਰ੍ਹਾਂ ਲੋਕ ਰਾਜ ਦੀ ਸਥਿਤੀ ਬਣ ਚੁੱਕੀ ਹੈ, ਜਿਸ ਤਰ੍ਹਾਂ ਚੁਣੇ ਨੁਮਾਇੰਦਿਆਂ ਦੀ ਹਾਲਤ ਬਣ ਚੁੱਕੀ ਹੈ, ਜਿਹੜੇ ਇਹ ਕਹਿੰਦੇ ਸਨ ਕਿ ਅਸੀਂ ਆਮ ਬੰਦੇ, ਆਮ ਪਰਿਵਾਰਾਂ ਚੋਂ ਨਿਕਲ ਕੇ ਆਏ ਹਾਂ, ਅਸੀਂ ਤਾਂ ਆਮ ਪਰਿਵਾਰਾਂ ਦੀ ਰਾਖੀ ਕਰ ਰਹੇ ਹਾਂ, ਅਸੀਂ ਤਾਂ ਆਮ ਪਰਿਵਾਰਾਂ ਦੀ ਮਦਦ ਬੜੀ ਕਰਨੀ ਹੈ। ਆ ਵੇਖ ਰਹੇ ਹੋ ਤੁਸੀਂ, ਆਮ ਲੜ ਰਹੇ ਹੋ, ਸਾਡੀ ਹਮਦਰਦੀ ਵੀ ਹੋਏਗੀ ਔਰ ਤੁਹਾਡਾ ਸਹਿਯੋਗ ਵੀ ਕਰਾਂਗੇ ਔਰ ਜਿੰਨਾ ਹੋ ਸਕਿਆ ਹਰ ਪੱਖ ਤੋਂ ਮਦਦ ਕਰਨ ਦੀ ਤੁਹਾਡੀ ਕੋਸ਼ਿਸ਼ ਕਰਾਂਗੇ। ਮੈਂ ਸਾਰੇ ਭੈਣਾਂ ਭਰਾਵਾਂ ਨੂੰ ਬੇਨਤੀ ਕਰਦਾ, ਖਾਸ ਕਰਕੇ ਤੁਸੀਂ ਕੱਲ੍ਹ ਦੇ ਬੈਠੇ ਹੋ, ਮੇਰੇ ਖਿਆਲ ਪਰ
ਲੇਕਿਨ ਸਰਕਾਰ ਦੀ, ਪ੍ਰਸ਼ਾਸਨ ਦੀ ਕੰਨ ਤੇ ਜੂੰ ਨਹੀਂ ਸਰਕਦੀ। ਜਿਹਨੂੰ ਵੀ ਇਨਸਾਫ ਮਿਲਿਆ ਹੈ, ਜੇ ਉਹ ਮੈਂ ਆਲਮਕੇ ਦੀ ਗੱਲ ਕਰਾਂ ਤਾਂ ਉਹਨਾਂ ਨੇ ਵੀ ਕਾਫੀ ਧਰਨੇ ਦੇ ਕੇ FIR ਕਟਾਈ ਸੀ। ਤਾਂ ਅੱਜ ਇੱਥੇ ਵੀ ਸਾਨੂੰ ਸਾਰੀਆਂ ਪਾਰਟੀਆਂ ਦੇ ਲੀਡਰ ਆਏ ਨੇ, ਇੱਥੇ ਵੀ ਸਾਨੂੰ ਅੱਜ ਸੰਘਰਸ਼ ਕਰਨਾ ਪੈ ਰਿਹਾ ਹੈ। ਸੰਘਰਸ਼ ਦੇ ਨਾਲ ਹੀ ਜਿਹੜਾ ਪਰਿਵਾਰ ਨੂੰ ਇਨਸਾਫ ਮਿਲਣ ਦੀ ਕਿਰਨ ਜਾਗੇਗੀ, ਨਹੀਂ ਤਾਂ ਅਜੇ ਤਾਂ ਪੁਲਿਸ ਮੇਰੇ ਖਿਆਲ ਕੁੰਭਕਰਨ ਦੀ ਨੀਂਦ ਸੁੱਤੀ ਪਈ ਹੈ। ਅਜੇ ਵੀ ਕੋਈ ਅਧਿਕਾਰੀ ਸਾਨੂੰ ਨਹੀਂ ਉਮੀਦ ਲੱਗ ਰਹੀ, ਪਰ ਸਾਡੇ ਲੋਕ ਜਿਹੜੇ ਨੇ ਉਹ ਮਜ਼ਬੂਤ ਨੇ। ਜਿੰਨੀ ਦੇਰ ਇਨਸਾਫ ਸਾਜਨ ਨੂੰ ਨਾ ਮਿਲਿਆ, ਅਸੀਂ ਦਿਨ ਰਾਤ ਇੱਕ ਕਰਕੇ ਇਸ ਧਰਨਾ ਜਿਹੜਾ ਹੈ ਜਾਰੀ ਰੱਖਦੇ ਹਾਂ।
ਅਸੀਂ ਪੋਸਟਮਾਰਟਮ ਕਰਾਵਾਂਗੇ। ਪੋਸਟਮਾਰਟਮ ਦੇ ਵਿੱਚ ਜੋ ਵੀ ਆਏਗਾ, ਨਾਲ ਅਸੀਂ ਅਗਲੀ ਕਾਰਵਾਈ ਕਰਾਂਗੇ। ਪੋਸਟਮਾਰਟਮ ਤੇ ਅੱਜ ਹੀ ਅਸੀਂ ਜਿਹੜੀ ਹੈਗੀ ਹੈ ਡੈੱਡ ਬੋਡੀ ਭੇਜਾਂਗੇ ਸਿਵਲ ਹਸਪੀਟਲ ਤੇ ਮੈਡੀਕਲ ਬੋਰਡ ਰਾਹੀਂ ਜਿਹੜਾ ਹੈਗਾ ਪੋਸਟਮਾਰਟਮ ਕਰਾਵਾਂਗੇ। ਇਕੱਲੇ ਹਸਪੀਟਲ ਇੱਕ ਸਿੰਗਲ ਡਾਕਟਰ ਤੋਂ ਨਹੀਂ ਕਰਾਵਾਂਗੇ, ਮੈਡੀਕਲ ਬੋਰਡ ਰਾਹੀਂ ਕਰਾਵਾਂਗੇ। ਤੇ ਬੋਰਡ ਰਾਹੀਂ ਜੋ ਵੀ ਆਏਗਾ, ਉਹ ਕਾਜ਼ ਆਫ ਡੈਥ ਪਤਾ ਲੱਗ ਜਾਏਗਾ, ਉਸ ਤੋਂ ਅਗਲੀ ਕਾਰਵਾਈ ਨਾਲ ਹੀ ਕਰਾਂਗੇ।
ਜੋ ਵੀ ਕਮੇਟੀ ਮੈਂਬਰ ਅੰਦਰ ਗੱਲਬਾਤ 'ਚ ਸ਼ਾਮਲ ਹੋਏ ਆ, ਮੈਨੂੰ ਨਜ਼ਰ ਨਹੀਂ ਆ ਰਿਹਾ। ਮੈਂ ਇਹਨਾਂ ਨੂੰ ਅਪੀਲ ਕਰਨਾ ਚਾਹੁੰਦਾ, ਅਸੀਂ ਕੋਈ 5 ਮਿੰਟ ਵਾਸਤੇ ਰਾਏ ਕਰਨੀ ਆ। ਤੇ ਜਿੱਥੇ ਵੀ ਹੈਗੇ ਆ ਬਲਵਿੰਦਰ ਸਿੰਘ, ਸੰਦੀਪ ਸੀਡ ਫਾਰਮ, ਤੇ ਜਲਦੀ ਸਟੇਜ ਦੇ ਲਾਗੇ ਮੇਰੇ ਕੋਲ ਆਉਣ। 5 ਮਿੰਟ ਵਾਸਤੇ ਪਾਸੇ ਜਾਣਾ। ਸੰਦੀਪ ਸਿੰਘ, ਬਲਵਿੰਦਰ ਸਿੰਘ।
ਆਪਣੇ ਸਾਹਿਬ, ਪਰਿਵਾਰਕ ਮੈਂਬਰ ਬੁਲਾ ਲਓ। ਪਰਿਵਾਰਕ ਮੈਂਬਰ ਨੇ ਇਹ ਜਿਹੜਾ ਬਿਆਨ ਦਿੱਤਾ ਹੈ, ਪਰਿਵਾਰਕ ਮੈਂਬਰ ਦੇ ਬਿਆਨ ਮੁਤਾਬਕ ਜੋ ਵੀ ਕਾਰਵਾਈ ਹੈ, ਅਸੀਂ ਕਰਨ ਤਿਆਰ ਬੈਠੇ ਹਾਂ। ਪੋਸਟਮਾਰਟਮ ਜਿਹੜਾ ਹੈਗਾ, ਅਸੀਂ ਕਰਵਾਉਣਾ ਹੀ ਕਰਾਉਣਾ। ਪੋਸਟਮਾਰਟਮ ਤੋਂ ਬਾਅਦ ਜਿਹੜੀ ਕਾਰਵਾਈ ਹੋਊ, ਜਿਹੜੇ ਲੋਕਲ ਬੁਲਾਓ, ਜਿਹੜੇ ਵੀ ਹੈਗੇ ਨੇ ਨਾਲ, ਸਾਰੇ ਹੈਗੇ ਨੇ, ਸਾਰੇ ਪੰਚਾਇਤ ਖੜੀ। ਪਰਿਵਾਰਕ ਕੌਣ ਹੈ? ਉਹਦੇ ਫਾਦਰ ਸਾਹਿਬ ਬੁਲਾ ਲਓ, ਉਹਦੇ ਫਾਦਰ ਬੁਲਾ ਲਓ, ਨਾਲ ਲੋਕਲ ਪੰਚਾਇਤ ਬੁਲਾ ਲਓ, ਚਾਹੇ ਸੰਦੀਪ ਆ ਜਾਏ, ਸਾਨੂੰ ਉਹਨਾਂ ਨੇ ਸਰਪੰਚ ਸਾਹਿਬ ਜਿਹੜੇ ਹੈਗੇ ਨੇ ਲੋਕਲ ਬੁਲਾ ਲਓ। ਅਸੀਂ ਤਿਆਰ ਬੈਠੇ ਹਾਂ ਸਾਰੇ ਇੱਥੇ। ਜਿਹੜੀ ਹੈਗੀ ਹੈ ਪੋਲੀਟੀਕਲ ਸ਼ਖਸੀਅਤ ਵੀ ਆਈਆਂ ਹੋਈਆਂ ਨੇ। ਬੁਲਾ ਲਓ, ਪੰਚਾਇਤ ਵੀ ਬੁਲਾਓ, ਬੁਲਾਈ ਆ ਹੀ ਰਹੇ ਨੇ ਸਾਰੇ।
ਤਿਲਕ ਰਾ ਬੈਠ।
ਲੈ ਲਓ ਟਾਈਮ।
ਅਸੀਂ ਪੋਸਟਮਾਰਟਮ ਵਾਸਤੇ ਲਾਸ਼ ਭੇਜਾਂਗੇ। ਪਹਿਲਾਂ ਤਾਂ ਤੁਹਾਨੂੰ ਪਤਾ, ਸਾਰੀ ਦੁਨੀਆ ਨੂੰ ਪਤਾ ਹੈ ਕਿ ਕਤਲ ਹੋਇਆ ਹੈ, ਇਹਦੇ ਵਿੱਚ ਕੋਈ ਦੂਜੀ ਰਾਏ ਨਹੀਂ।
ਸਾਥੀਓ, ਤਾੜੀਆਂ ਮਾਰਨ ਦੀ ਕੋਈ ਲੋੜ ਨਹੀਂ।
ਪਹਿਲਾਂ ਸਾਨੂੰ ਵਿਸ਼ਵਾਸ ਦਿਵਾਉਣ, ਸਾਨੂੰ ਲਿਖਤੀ ਰੂਪ ਵਿੱਚ ਪਹਿਲਾਂ ਪਰਚਾ ਦਰਜ ਕਰਨ, ਬਿਲਕੁਲ ਬਾਅਦ 'ਚ ਤੁਸੀਂ ਪੋਸਟਮਾਰਟਮ ਵਾਸਤੇ ਲੈ ਜਾਓ, ਸਾਨੂੰ ਕੋਈ ਇਤਰਾਜ਼ਗੀ ਨਹੀਂ।
ਮੈਂ ਸਾਰਿਆਂ ਨੂੰ ਦੱਸ ਦਈਏ ਕਿ ਅਸੀਂ ਕਮੇਟੀ ਬਣਾਈ ਸੀ ਇੱਕ, ਜਿਹਦੇ ਤੇ ਤਿੰਨ ਮੈਂਬਰ ਨੇ, ਨਾਲ ਸਾਡੀ ਮੌਜੂਦਾ ਪੰਚਾਇਤ ਸੀਗੀ। ਉਹਨਾਂ ਨੂੰ ਅਸੀਂ ਅੰਦਰ ਘੱਲਿਆ ਸੀ। ਉਹਨਾਂ ਦਾ ਫੈਸਲਾ ਹੁਣ ਉਹਨਾਂ ਨੇ ਆਪਣੀ ਰਾਏ ਕਰਨੀ ਹੈ। ਤਾਂ ਬੇਨਤੀ ਹੈ ਕਿ 5-7 ਮਿੰਟ ਦਾ ਸਮਾਂ ਸਾਨੂੰ 10 ਮਿੰਟ ਦਾ ਦਿੱਤਾ ਜਾਏ, ਤਾਂ ਜੋ ਆਪਦੀ ਰਾਏ ਕਰ ਸਕਣ ਜਿਹੜੀ ਕਮੇਟੀ ਬਣਾਈ ਸੀ ਇਹਨਾਂ ਕੀ ਕਰਨਾ ਹੈ। ਤਾਂ ਤੁਸੀਂ ਉੱਥੇ ਬੈਠ ਜਾਓ ਜਾ ਕੇ ਜਿੱਥੇ ਪਹਿਲਾਂ ਬੈਠੇ ਸੀ।
ਵੇਖੋ ਵੀ ਸਾਡੇ ਇੱਕ ਸਾਥੀ ਨੇ ਜਿਹੜੇ ਕੱਲ੍ਹ ਤੱਕ ਸਾਡੇ ਨਾਲ ਬੈਠੇ, ਉਹਨਾਂ ਦਾ ਬੋਲ ਨਹੀਂ ਦਿੱਤਾ। ਮੈਂ ਇਹਨਾਂ ਨਾਲ ਸਹਿਮਤ ਹਾਂ।
ਇਸ ਵਕਤ ਦੀਆਂ ਤਸਵੀਰਾਂ, FIR ਹੋ ਗਈ ਹੈ। ਤਾਂ ਜੋ ਲਾਸ਼ ਪੋਸਟਮਾਰਟਮ ਦੇ ਲਈ ਭੇਜੀ ਜਾ ਰਹੀ ਹੈ, ਪਰਿਵਾਰ ਦੀ ਸਹਿਮਤੀ ਔਰ ਜਿਸ ਮੁਤਾਬਕ ਜੋ ਕਾਨੂੰਨੀ ਕਾਰਵਾਈ ਬਣਦੀ ਸੀ, ਪ੍ਰਸ਼ਾਸਨ ਨੇ ਵਿਸ਼ਵਾਸ ਦਿਵਾਇਆ ਕਿ ਜਲਦੀ ਹੀ ਰਿਪੋਰਟ ਤੋਂ ਬਾਅਦ ਧਾਰਾ 302 ਕਤਲ ਦਾ ਮੁਲਾਜ਼ਮਾਂ ਨੂੰ ਅਰੈਸਟ ਪਾਈ ਜਾਏਗੀ।
ਕਾਪੀ ਲੱਭ ਗਈ ਨੇ ਕੋਈ ਨਹੀਂ?
ਮੋਰਚਰੀ ਨੂੰ ਜੋ ਕਿ ਆਖਰੀ ਇੱਛਾ ਤੇ ਫਾਜ਼ਿਲਕਾ ਲਿਜਾਇਆ ਜਾ ਰਿਹਾ। ਫਿਰ ਵੀ ਸਮਾਂ ਤਾਂ ਲੱਗਿਆ, ਜਥੇਬੰਦੀਆਂ ਦੇ ਸਹਿਯੋਗ ਨਾਲ, ਪਰਿਵਾਰ ਦੇ ਸਹਿਯੋਗ ਦੇ ਨਾਲ, ਨੌਜਵਾਨਾਂ ਦੇ ਸਹਿਯੋਗ ਦੇ ਨਾਲ ਇੰਨੀ ਮੁਸ਼ੱਕਤ ਕਰਨੀ ਪਈ, ਕਾਫੀ ਸਮਾਂ ਲੱਗਿਆ।
ਚੱਲ ਤੋਰ ਬਈ ਹੌਲੀ ਹੌਲੀ। ਹੈਂ? ਤੋਰ ਹੌਲੀ ਹੌਲੀ, ਤੋਰੀਂ ਹੌਲੀ ਹੌਲੀ। ਤੁਰੇ ਜਾਓ, ਤੁਰੇ ਜਾਓ, ਤੁਰੇ ਜਾਓ। ਬਸ, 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 ਬਸ।
ਧਰਨਾ ਸਮਾਪਤ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ।